ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ Kaku Heera। ਤੇ ਕਹਿੰਦੇ ਹੁੰਦੇ ਆਗੇ ਹਨਾ ਵੀ ਮੀਂਹ ਜਦੋਂ ਆਉਂਦਾ ਕਈਆਂ ਨੂੰ ਪੂਰੀ ਖੁਸ਼ੀ ਹੁੰਦੀ ਆ ਵੀ ਠੰਡ ਹੋ ਗਈ ਹਨਾ, ਵੀ ਮਤਲਬ ਨਜ਼ਾਰਾ ਆ ਗਿਆ। ਤੇ ਆਪਾਂ ਇਹ ਨਹੀਂ ਸੋਚ ਰਹੇ ਨਾ, ਕਈ ਵਾਰੀ ਮਤਲਬ ਕੋਈ ਗਰੀਬ ਪਰਿਵਾਰ ਦੇ ਵਿੱਚੋਂ ਆਪਾਂ ਦੇਖਦੇ ਹਾਂ ਨਾ, ਕਈਆਂ ਦੇ ਵਿਚਾਰੇ ਕੱਚੇ ਘਰ ਹੁੰਦੇ ਆ। ਜਿਵੇਂ ਪਿਛਲੀ ਵਾਰ ਦੇਖਿਆ ਨਾ, ਬਹੁਤ ਮਤਲਬ ਨੁਕਸਾਨ ਹੋਇਆ ਕਈ ਭਰਾਵਾਂ ਦਾ ਹਨਾ, ਸਾਡੇ ਪਿੰਡ ਦੇ ਵਿੱਚ ਵੀ ਦੇਖਿਆ ਤੇ ਹੋਰ ਵੀ ਕਈ ਭਰਾਵਾਂ ਦਾ ਹਨਾ, ਕਿਉਂਕਿ ਕਈਆਂ ਦੇ ਘਰਾਂ ਦੇ ਨਾਲ ਪਾਣੀ ਖੜ੍ਹ ਜਾਂਦਾ, ਕਿੰਨਾ ਬੁਰਾ ਹਾਲ ਹੋ ਜਾਂਦਾ। ਪਰ ਵੀ ਇਹ ਵੀ ਮਤਲਬ ਲੋੜ ਮੁਤਾਬਕ ਹੀ ਹੋਣਾ ਚਾਹੀਦਾ ਨਾ। ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਬਹੁਤ ਜ਼ਿਆਦਾ ਬਨਾਲੀ ਪਿੰਡ ਦੇ ਵਿੱਚ ਤੇ ਜ਼ਿਲ੍ਹਾ ਮਾਨਸਾ, ਤੇ ਆਹ ਤੁਸੀਂ ਦੇਖ ਸਕਦੇ ਹੋ। ਤੇ ਠੰਡ ਹੋ ਗਈ, ਬਹੁਤ ਵਧੀਆ ਗੱਲ ਆ, ਪਰ ਵੀ ਹੁਣ ਕਹਿਣਾ ਚਾਹੁੰਦੇ ਰੱਬ ਨੂੰ ਬਹੁਤ ਆ ਹਨਾ ਵੀ ਬੰਦ ਕਰ ਦੇ ਹਨਾ, ਤੇ ਵੀ ਇੰਨਾ ਮੀਂਹ ਬਹੁਤ ਜ਼ਿਆਦਾ ਹੋ ਗਿਆ। ਤੇ ਮੈਂ ਹੁਣ ਬਾਹਰ ਨਿਕਲ ਕੇ ਦੇਖਿਆ ਵੀਰੇ, ਗਲੀਆਂ 'ਚ ਪਾਣੀ ਖੜ੍ਹ ਗਿਆ, ਬਹੁਤ ਜ਼ਿਆਦਾ ਮੀਂਹ ਆ। ਪਰ ਇੱਥੇ ਇਹੀ ਆ ਵੀ ਜਿਹੜੇ ਗਰੀਬ ਘਰ ਆ ਵਿਚਾਰੇ ਹਨਾ, ਕੱਚੇ ਘਰ ਆ, ਅਜੇ ਵੀ ਮਤਲਬ ਇੰਨੇ ਕੁ ਗਰੀਬ ਭਰਾ ਹੈਗੇ ਆ ਜਿਨ੍ਹਾਂ ਦੇ ਮਤਲਬ ਸੜਕੜੇ ਵਾਲੀਆਂ ਛੱਤਾਂ ਪਾਈਆਂ ਹੋਈਆਂ ਹਨਾ, ਵੀ ਟਾਵੇਂ ਟਾਵੇਂ ਘਰ ਹੈਗੇ ਆ, ਉਹਨਾਂ ਵਾਸਤੇ ਯਾਰ ਜ਼ਰੂਰ ਦੁਆਵਾਂ ਕਰਿਆ ਕਰੋ ਹਨਾ, ਵੀ ਵਧੀਆ ਵਿਚਾਰੇ ਹਨਾ ਤੰਦਰੁਸਤ ਰਹਿਣ। ਤੇ ਚਲੋ ਠੰਡ ਤਾਂ ਵੀਰੇ ਆਉਂਦੀ ਜਾਂਦੀ ਰਹਿੰਦੀ ਆ ਹਨਾ। ਤੇ ਆਹ ਦੇਖੋ, ਸੱਚੀ ਕਹਿਣਾ ਤੇ ਦੁੱਖ ਵੀ ਆ ਤੇ ਖੁਸ਼ੀ ਵੀ ਬਹੁਤ ਆ ਹਨਾ, ਤੇ ਦੋਨੇ ਚੀਜ਼ਾਂ ਹੀ ਹੈਗੀਆਂ ਹਨਾ। ਕਈ ਵਿਚਾਰੇ ਕਹਿੰਦੇ ਹੋਣਗੇ ਰੱਬਾ ਨਾ ਪਾ ਮੀਂਹ ਹਨਾ, ਕਈ ਕਹਿੰਦੇ ਹੋਣਗੇ ਰੱਬਾ ਫੱਟੇ ਚੱਕ ਦੇ ਹਨਾ, ਮੀਂਹ ਪਾ ਦੇ ਵੱਧ ਤੋਂ ਵੱਧ। ਤੇ ਆਹ ਦੇਖੋ ਪੂਰੇ ਫੁੱਲ ਜਮਾਂ ਗਰਦ ਕੱਢੀ ਜਾਂਦਾ ਬਾਈ ਹਨਾ, ਬਨਾਲੀ ਪਿੰਡ ਦੇ ਵਿੱਚ, ਜ਼ਿਲ੍ਹਾ ਮਾਨਸਾ ਦਾ ਪਿੰਡ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ। ਤੇ ਆਪਣਾ ਜਿਹੜਾ ਟੋਭਾ ਬਾਰ ਦੇ ਵਿੱਚ ਉਹ ਵੀ ਪੂਰਾ ਫੁੱਲ ਭਰ ਗਿਆ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਦੇਖਦੇ ਹਾਂ ਕਿੰਨੇ ਕੁ ਭਰਾ ਹਨਾ ਵੀ ਕਿਹੜੇ ਤਰੀਕੇ ਨਾਲ ਕਮੈਂਟ ਕਰਦੇ ਆ। ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦਿਓ ਵੀ ਬਾਕੀ ਮੇਰੀ ਗੱਲ ਸਹੀ ਆ ਜਾਂ ਝੂਠੀ ਆ ਹਨਾ। ਤੇ ਕਈ ਗਰੀਬ ਭਰਾ ਵਿਚਾਰੇ ਕਹਿੰਦੇ ਹੋਣਗੇ ਵੀ ਰੱਬਾ ਬੱਸ ਕਰ, ਬਹੁਤ ਮੀਂਹ ਪਾਤਾ ਹਨਾ। ਇਸ ਤਰੀਕੇ ਨਾਲ ਕਮੈਂਟ 'ਚ ਜ਼ਰੂਰ ਦੱਸਿਓ ਤੇ ਅਰਦਾਸ ਬੇਨਤੀ ਕਰੋ ਹਨਾ ਵੀ ਬਸ ਜ਼ਿਆਦਾ ਮੀਂਹ ਨਾ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਠੀਕ ਹੈ ਜੀ। ਤੇ ਬਾਕੀ ਜਿੰਨੇ ਵੀ ਮੇਰੇ ਫੇਸਬੁੱਕ 'ਤੇ ਭਰਾ ਹਨਾ, ਸਾਰੇ ਮਤਲਬ ਪੂਰੀ ਵੀਡੀਓ ਜ਼ਰੂਰ ਸੁਣ ਲਿਓ ਮੇਰਾ ਭਰਾ ਬਣ ਕੇ, ਠੀਕ ਆ। ਤੇ ਬਾਕੀ ਜੋ ਕਰਨਾ ਕਹਿੰਦੇ ਹੁੰਦੇ ਆ ਪਰਮਾਤਮਾ ਨੇ ਕਰਨਾ, ਜੋ ਹੈਗਾ ਪਰਮਾਤਮਾ ਨੇ ਹਨਾ ਉਹਦੀ ਰਜ਼ਾ ਦੇ ਵਿੱਚ ਹੀ ਹੋਣਾ, ਕਿਉਂਕਿ ਬੰਦੇ ਦੇ ਹੱਥ ਵੱਸ ਕੁਛ ਨਹੀਂ ਹੁੰਦਾ ਵੀਰੇ ਹਨਾ। ਤੇ ਬਾਕੀ ਮੈਂ ਤਾਂ ਇਹੀ ਅਰਦਾਸ ਕਰਦਾ ਵੀ ਜਿੰਨੇ ਵੀ ਮੇਰੇ ਗਰੀਬ ਭਰਾ ਮੇਰੇ ਵਰਗੇ ਹੈਗੇ ਆ, ਸੋ ਉਹਨਾਂ ਨੂੰ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਪਰ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਮੀਂਹ ਦੇ ਨਾਲ ਕਈ ਵਾਰੀ ਕਿਸੇ ਦਾ ਨੁਕਸਾਨ ਹੋ ਜਾਂਦਾ, ਨਫਾ ਨੁਕਸਾਨ ਹੋ ਜਾਂਦਾ, ਤਾਂ ਉਹਦੇ ਵਿੱਚ ਖੜ੍ਹਿਆ ਜ਼ਰੂਰ ਕਰੋ ਹਨਾ, ਮਤਲਬ ਸਪੋਰਟ ਜ਼ਰੂਰ ਕਰ ਦਿਆ ਕਰੋ ਯਾਰ ਹਨਾ। ਤੇ ਵੀ ਜੇ ਕਿਸੇ ਦਾ ਘਰ ਡਿੱਗ ਪਿਆ ਜਾਂ ਮੰਨ ਲਓ ਕਿਸੇ ਦੀ ਕੰਧ ਡਿੱਗ ਪਈ ਤਾਂ ਮਦਦ ਜ਼ਰੂਰ ਕਰਿਆ ਕਰੋ ਹਨਾ। ਕਈ ਵਾਰੀ ਯਾਰ ਗਰੀਬ ਬੰਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਵਿਚਾਰੇ ਕੋਲੇ ਹਨਾ, ਫੇਰ ਹੀ ਕੰਧਾਂ ਕੋਲ ਡਿੱਗਦਾ। ਜੇ ਵਿਚਾਰੇ ਹਨਾ ਮਤਲਬ ਚੰਗੇ ਹੋਣ, ਚੰਗਾ ਸੀਮੈਂਟ ਲੱਗਿਆ ਹੋਵੇ, ਪਰ ਜਦੋਂ ਡਿੱਗਣ ਦੇ ਨਾਲ ਵੱਡੀਆਂ ਕੋਠੀਆਂ ਵੀ ਡਿੱਗ ਪੈਂਦੀਆਂ ਨਾ, ਆਪਾਂ ਇਹ ਨਹੀਂ ਕਹਿੰਦੇ, ਪਰ ਵੀ ਕਈ ਵਾਰੀ ਜੇ ਕੋਈ ਜਮੇ ਵਿਚਾਰਾ ਗਰੀਬ ਹੁੰਦਾ ਤਾਂ ਉਹਦੀ ਮਦਦ ਭਰਾ ਬਣ ਕੇ ਜ਼ਰੂਰ ਕਰ ਦਿਆ ਕਰੋ। ਤੇ ਜਿੰਨੇ ਕੁ ਜੋਗੇ ਹੁੰਦੇ ਆ ਵੀਰੇ ਅਸੀਂ ਵੀ ਕਰਦੇ ਹਾਂ ਹਨਾ। ਤੇ ਚਲੋ ਇਹਨਾਂ ਦਾ ਕਣੀ ਕਣੀ ਨਾਲ ਟੋਭਾ ਭਰ ਜਾਣਾ ਹੁੰਦਾ, ਇੱਕ ਇੱਕ ਦੋ ਦੋ ਰੁਪਈਏ ਕਰਕੇ ਜਿੰਨੀ ਕੁ ਵੀ ਮਦਦ ਹੁੰਦੀ ਜ਼ਰੂਰ ਕਰਿਆ ਕਰੋ। ਤੇ ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Kaku Heera। ਹਾਂਜੀ।